ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ, ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ। ਜਿਨ੍ਹਾਂ ਵੀਰਾਂ ਨੇ ਵਧੀਆ ਕਮੈਂਟ ਆਏ ਨੇ, ਉਹਨਾਂ ਵੀਰਾਂ ਦੇ ਵੀ ਨਾਮ ਪੜ੍ਹੇ ਜਾਣਗੇ, ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ। ਪਹਿਲੀ ਐਡ ਪਹੁੰਚੀ ਹੈ ਜੀ, ਛੋਟਾ ਹਾਥੀ ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪਚਵੰਜਾ ਰੇਟ ਮੰਗੇ, ਇੰਜਨ ਗੇਅਰ ਦਾ ਓਕੇ, ਏਰੀਆ ਭਵਾਨੀਗੜ੍ਹ ਸੰਗਰੂਰ। ਅਠਾਨਵੇਂ ਪੰਜ ਸੌ ਪੰਜਾਹ ਪਚਾਨਵੇਂ ਜ਼ੀਰੋ ਜ਼ੀਰੋ ਤਿੰਨ ਇਸ ਨੰਬਰ ਤੇ ਫੋਨ ਕਰਕੇ ਛੋਟਾ ਹਾਥੀ ਇੱਕ ਲੱਖ ਪਚਵੰਜਾ ਹਜ਼ਾਰ ਚ ਖਰੀਦ ਸਕਦੇ ਹੋ। ਟੋਕਾ ਮਸ਼ੀਨ ਪੂਰਾ ਸੈੱਟ ਵਿਕਾਊ ਹੈ ਜੀ, ਇੰਜਨ ਬਿਨਾ ਪਾਣੀ ਵਾਲਾ, ਰੇਟ ਹੈ ਜੀ ਪੱਚੀ ਹਜ਼ਾਰ। ਟੋਕਾ ਮਸ਼ੀਨ ਵਿਕਾਊ ਹੈ, ਇੰਜਨ ਬਿਨਾ ਪਾਣੀ ਵਾਲਾ, ਪੂਰਾ ਸੈੱਟ ਵਿਕਾਊ ਹੈ ਜੀ ਪੱਚੀ ਹਜ਼ਾਰ ਚ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰਕੇ ਖਰੀਦ ਸਕਦੇ ਹੋ। ਅਠਾਨਵੇਂ ਇੱਕ ਸੌ ਬਵੰਜਾ ਸੋਲਾਂ ਛੇ ਸੌ ਅਠਾਰਾਂ, ਅਠਾਨਵੇਂ ਇੱਕ ਸੌ ਬਵੰਜਾ ਸੋਲਾਂ ਛੇ ਸੌ ਅਠਾਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੋਕਾ ਮਸ਼ੀਨ ਪੂਰਾ ਸੈੱਟ ਪੱਚੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਲੁਧਿਆਣੇ ਏਰੀਏ ਦੇ ਵਿੱਚ ਵਾਹਣ ਠੇਕੇ ਤੇ ਲੈਣਾ ਇਸ ਵੀਰ ਨੇ, ਤੀਹ ਕਿੱਲਿਆਂ ਤੋਂ ਲੈ ਕੇ ਕਿੰਨਾ ਵੀ ਹੋਵੇ, ਤੀਹ ਕਿੱਲਿਆਂ ਦੇ ਉੱਪਰ ਕਿੰਨਾ ਵੀ ਵਾਹਣ ਹੋਵੇ ਜੀ, ਇਹਨਾਂ ਵੀਰਾਂ ਨੇ ਲੁਧਿਆਣੇ ਏਰੀਏ ਦੇ ਵਿੱਚ ਵਾਹਣ ਠੇਕੇ ਤੇ ਲੈਣਾ। ਤੇ ਜੇਕਰ ਕਿਸੇ ਵੀਰ ਨੇ ਵੀ ਵਾਹਣ ਠੇਕੇ ਤੇ ਦੇਣਾ ਹੋਵੇ, ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਸਤਾਸੀ ਦੋ ਸੌ ਸੱਤਰ ਇਕਾਨਵੇਂ ਚਾਰ ਸੌ ਛੱਤੀ, ਇਸ ਨੰਬਰ ਤੇ ਸੰਪਰਕ ਕਰੋ। Splendor ਪਲੱਸ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਸੱਤਵੇਂ ਮਹੀਨੇ ਦਾ, ਪਹਿਲੇ ਨਾਂ ਹੈ, ਪੈਂਹਠ ਸੌ ਕਿਲੋਮੀਟਰ ਚੱਲਿਆ ਜੀ, ਪੰਜਾਬ ਨੰਬਰ ਹੈਗਾ, ਅਠੱਤਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਫਿਰੋਜ਼ਪੁਰ। ਅਠੱਤਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ, ਪਹਿਲੇ ਨਾਂ ਹੈ, ਪੰਜਾਬ ਨੰਬਰ ਹੈ ਜੀ, ਏਰੀਆ ਫਿਰੋਜ਼ਪੁਰ। ਬਾਨਵੇਂ ਤਿੰਨ ਸੌ ਤਿੰਨ ਚਾਰ ਜ਼ੀਰੋ ਚਾਰ ਇਸ ਨੰਬਰ ਤੇ ਫੋਨ ਕਰਕੇ Splendor ਪਲੱਸ ਮੋਟਰਸਾਈਕਲ ਤੁਸੀਂ ਅਠੱਤਰ ਹਜ਼ਾਰ ਚ ਖਰੀਦ ਸਕਦੇ ਹੋ। ਸੋਲਾਂ ਤਵੀਆਂ ਵਿਕਾਊ ਨੇ ਜੀ, ਤਲਵੰਡੀ ਭਾਈ ਦੀਆਂ ਬਣੀਆਂ ਨੇ, ਪਚਾਨਵੇਂ ਪਰਸੈਂਟ ਤਵੇ ਨੇ, ਸਾਢੇ ਅੱਠ ਕੁਇੰਟਲ weight ਹੈ ਜੀ, ਰੇਟ ਹੈ ਪੈਂਹਠ ਹਜ਼ਾਰ, ਏਰੀਆ ਫਿਰੋਜ਼ਪੁਰ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਬਾਨਵੇਂ ਤਿੰਨ ਸੌ ਤਿੰਨ ਚਾਰ ਜ਼ੀਰੋ ਚਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਤਵੀਆਂ ਦਾ ਸੈੱਟ ਹੈ ਜਿਹੜਾ ਪੈਂਹਠ ਹਜ਼ਾਰ ਚ ਖਰੀਦ ਸਕਦੇ ਹੋ। ਹਰਮੀਤ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਪੇਟੀ ਬੰਦ ਇੰਜਨ, ਏਰੀਆ ਸੁਨਾਮ, ਸੱਤਰ ਪਰਸੈਂਟ ਟਾਇਰ ਨੇ, ਸੁਨਾਮ ਖੜੀ ਹੈ ਜੀ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਦੋ ਹਜ਼ਾਰ ਦਸ ਮਾਡਲ ਹੈ, ਬਾਕੀ ਮਾਲਕ ਵੀਰ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ ਜੀ। ਹਰਮੀਤ ਕੰਬਾਈਨ ਵਿਕਾਊ ਹੈ। ਰੇਟ ਦੀ ਗੱਲ ਕਰੀਏ ਤਾਂ ਸੱਤ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਹੈ ਜੀ। ਅਠਾਨਵੇਂ ਸੱਤ ਸੌ ਅਠਾਸੀ ਪੰਦਰਾਂ ਦੋ ਸੌ ਪੈਂਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਰਮੀਤ ਕੰਬਾਈਨ ਨੂੰ ਸੱਤ ਲੱਖ ਸੱਠ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ।
ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਪੰਜਾਬ ਨੰਬਰ, ਪਹਿਲੇ ਨਾਂ ਹੈ ਜੀ। ਟਾਇਰ ਨੇ ਜੀ ਪੈਂਹਠ ਪਰਸੈਂਟ, ਏਰੀਆ ਸਰਹੰਦ, ਰੇਟ ਹੈ ਜੀ ਤਿੰਨ ਲੱਖ ਪੈਂਤੀ ਹਜ਼ਾਰ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਏ। ਪੰਜਾਬ ਨੰਬਰ ਹੈ, ਪਹਿਲੇ ਨਾਂ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਸਰਹੰਦ ਟਰੈਕਟਰ ਖੜਾ, ਤੁਸੀਂ ਚਲਾ ਕੇ ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦੋ। ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਤਿੰਨ ਸੌ ਪੱਚੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਏਰੀਆ ਮੋਗਾ, ਬਹੁਤ ਹੀ ਘੱਟ ਚੱਲਿਆ ਹੋਇਆ, ਸਾਫ਼ ਕੰਡੀਸ਼ਨ ਦਾ, ਕਾਗਜ਼ ਪੂਰੇ ਨੇ ਜੀ। ਰੇਟ ਦੀ ਗੱਲ ਕਰੀਏ ਤਾਂ ਰੇਟ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਰੱਖਿਆ ਗਿਆ। ਦੋ ਹਜ਼ਾਰ ਵੀਹ ਮਾਡਲ ਹੈ ਜੀ, ਬਹੁਤ ਹੀ ਘੱਟ ਚੱਲਿਆ ਹੋਇਆ ਬੁਲਟ ਵਿਕਾਊ ਆ। ਚੁਰਾਨਵੇਂ ਛੇ ਸੌ ਅਠਵੰਜਾ ਸੋਲਾਂ ਇੱਕ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਏਸ ਚਾਰ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ model, double clutch, Punjab number, disc brake, ਪੰਜਾਹ ਐਚ ਪੀ, ਇੰਜਨ ਗੇਅਰ ਦਾ ਓਕੇ ਹੈ। ਢਾਈ ਲੱਖ ਰੁਪਏ ਰੇਟ ਰੱਖੇ ਗਏ ਜੀ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਏਸ ਚਾਰ ਸੌ ਪੰਜਾਹ ਟਰੈਕਟਰ ਦੋ ਹਜ਼ਾਰ ਦਸ ਮਾਡਲ ਨੂੰ ਢਾਈ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਏਰੀਆ ਵੀਰ ਨੂੰ ਫੋਨ ਤੇ ਪਤਾ ਕਰ ਸਕਦੇ ਹੋ। ਡੈਂਪਰ ਟਰਾਲਾ ਵਿਕਾਊ ਹੈ ਜੀ, ਸਾਈਜ਼ ਹੈ ਜੀ ਗਿਆਰਾਂ ਬਾਈ ਛੇ ਪੁਆਇੰਟ ਛੇ, weight ਹੈ ਜੀ ਵੀਹ ਕੁਇੰਟਲ, ਵੀਹ ਕੁਇੰਟਲ ਪਲੱਸ, ਏਰੀਆ ਜੀ ਫਰੀਦਕੋਟ, ਰੇਟ ਇੱਕ ਲੱਖ ਪੈਂਤੀ ਹਜ਼ਾਰ। ਅਠਾਨਵੇਂ ਸੱਤ ਸੌ ਸੱਠ ਛਿਹੱਤਰ ਜ਼ੀਰੋ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਬਾਈ ਛੇ ਪੁਆਇੰਟ ਛੇ ਦਾ ਡੈਂਪਰ ਟਰਾਲਾ ਜਿਹੜਾ ਇੱਕ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਜਰੂਰ ਦੱਸੋ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋ ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੱਕੇ ਖਾਲ ਦੇ ਨਾਲ, ਇੱਕ ਚੌਰਸ ਟੱਕ ਡੱਬੇ ਵਰਗਾ ਵਾਹਣ, ਏਰੀਆ ਜੀ ਪਿੰਡ ਸ਼ਾਹਜਹਾਨ ਵਾਲੀ ਤਲਵੰਡੀ ਭਾਈ। ਰੇਟ ਹੈ ਜੀ ਪੱਚੀ ਲੱਖ ਰੁਪਏ ਕਿੱਲੇ ਦਾ, ਪੱਚੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਦੋ ਕਿੱਲੇ ਵਾਹਣ ਹੈ ਜੀ, ਪੱਕੇ ਖਾਲ ਦੇ ਨਾਲ ਹੈ, ਚੌਰਸ ਡੱਬੇ ਵਰਗਾ ਵਾਹਣ ਹੈ ਜੀ। ਅਠਾਨਵੇਂ ਸੱਤ ਸੌ ਛਿਆਹਠ ਪੱਚੀ ਜ਼ੀਰੋ ਤਿਰਾਸੀ ਇਹ ਮਾਲਕ ਵੀਰ ਦਾ ਨੰਬਰ। ਇਸ ਨੰਬਰ ਤੇ ਤੁਸੀਂ ਸਿੱਧੀ ਗੱਲ ਕਰਕੇ ਦੋ ਕਿੱਲੇ ਵਾਹਣ ਪੱਚੀ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਸਾਡਾ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਕਰਨਾ ਕੀ, ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਅਤੇ ਸਾਰੀ ਜਾਣਕਾਰੀ ਤੁਸੀਂ ਭੇਜ ਕੇ ਐਡ ਤੁਹਾਡੀ ਟਰੈਕਟਰ ਮੇਲਾ ਚੈਨਲ YouTube ਤੇ, Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ, ਇੱਥੇ ਤੁਹਾਡੀ ਐਡ ਲਾਈ ਜਾਊਗੀ। ਸੋ ਜਾਣਕਾਰੀ ਪ੍ਰੋਪਰ ਵੀਡੀਓ ਦੇ ਨਾਲ ਭੇਜਣਾ ਜ਼ਰੂਰੀ ਹੈ ਜੀ। ਕਈ ਵਾਰੀ ਵੀਰ ਫੋਟੋਆਂ ਭੇਜ ਕੇ ਅੱਗੇ ਕੁਝ ਦੱਸਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਜਾਣਕਾਰੀ ਪੂਰੀ ਦੱਸਿਆ ਕਰੋ ਤਾਂ ਕਿ ਐਡ ਲਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ।
ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਜਿਹੜੇ ਵੀਰਾਂ ਦੇ ਵਧੀਆ ਕਮੈਂਟ ਆਏ ਨੇ ਜੀ, ਪਹਿਲਾ ਕਮੈਂਟ ਹੈ ਜੀ ਗੁਰਪਾਲ ਸਿੰਘ ਦਾ, ਲਿਖਦੇ ਨੇ ਨਾਈਸ। ਸੁਖਮਨ ਨੇ ਲਿਖਿਆ ਬਹੁਤ ਵਧੀਆ ਜਾਣਕਾਰੀ ਹੁੰਦੀ ਹੈ। ਸਰਬਜੀਤ ਸਿੰਘ ਨੇ ਲਿਖਿਆ ਬਹੁਤ ਵਧੀਆ। ਬਲਕਰਨ ਗਿੱਲ ਨੇ ਲਿਖਿਆ ਬਲਕਰਨ ਗਿੱਲ ਨੇ ਲਿਖਿਆ ਜੀ ਵੈਰੀ ਗੁੱਡ। ਸੋ ਇਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਇੰਨਾ ਸਪੋਰਟ ਕਰਦੇ ਹੋ। ਤੁਹਾਡਾ ਆਪਣਾ ਚੈਨਲ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰਦਿਆ ਕਰੋ, ਕੋਈ ਖਰਚਾ ਨਹੀਂ ਆਉਂਦਾ ਜੀ। ਸੋ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਇਹ ਹੋਰ ਵੀ ਵੀਰਾਂ ਤੇ ਭੈਣਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸਾਨੂੰ ਸੁਝਾਅ ਜ਼ਰੂਰ ਦਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਤੁਸੀਂ ਕਿਹੜੇ ਏਰੀਏ ਦੇ ਵਿੱਚੋਂ ਜ਼ਮੀਨ, ਪਲਾਟ, ਕੋਠੀਆਂ ਜਾਂ ਕੋਈ ਹੋਰ ਜਿਵੇਂ ਕਿ ਖੇਤੀਬਾੜੀ ਵਾਲੇ ਸੰਦ, ਗੱਡੀਆਂ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਅਸੀਂ ਲੈ ਕੇ ਆਈਏ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਚੈਨਲ ਦੇ ਨਾਲ ਐਂਡ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।